ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਠੀਕ ਠਾਕ ਹੋਵੋਗੇ ਜੀ? ਤੇ ਸਵੇਰ ਦੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅਸੀਂ ਵੀ ਠੀਕ ਠਾਕ ਹਾਂ ਜੀ। ਅਸੀਂ ਇੱਥੇ ਉੱਠ ਚੁੱਕੀ ਸੀ ਮੈਂ ਤਾਂ, ਤੇ ਮੈਂ ਸੁਨੇਹਾ ਉਠਾਇਆ ਸੀ, ਮੈਂ ਕਿਹਾ ਉੱਠ ਖੜ੍ਹ, ਤੇ ਇਹ ਬੈਠੀ ਸੀ ਬਸ ਹੈ ਨਾ ਉੱਠ ਕੇ। ਤੇ ਰਿਸ਼ੂ ਨੂੰ ਮੈਂ ਇਸ ਕਰਕੇ ਉਠਾਇਆ ਅੱਜ ਕਿਉਂਕਿ ਉਹਨੂੰ ਹੈਗੀ ਸੀ ਅੱਜ ਐਗਜ਼ਾਮ ਦੇ ਵਿੱਚ ਛੁੱਟੀ। ਤੇ ਬਸ ਫਿਰ ਮੰਮੀ ਵੀ ਪਏ ਸੀ, ਮੈਂ ਫਿਰ ਆਪਦੀ ਆਪਦੀ ਚਾਹ ਬਣਾਈ ਸੀ। ਮੈਂ ਕਿਹਾ ਮੰਮੀ ਜਦੋਂ ਉੱਠਣਗੇ ਚਾਹ ਬਣਾ ਦੂੰਗੀ। ਤੇ ਇੱਥੇ ਦੇਖੋ ਕਿੰਨਾ ਹਨੇਰਾ ਹੋਇਆ ਪਿਆ ਹਜੇ, 5:30 ਦਾ ਟਾਈਮ ਹੈ। ਤੇ ਇੱਥੇ ਬਿਸਕੁਟ ਵਗੈਰਾ ਰੱਖ ਲਏ ਸੀ। ਮੰਮੀ ਦੀ ਚਾਹ ਫਿੱਕੀ ਬਣਾਤੀ ਸੀ, ਉਹਨੂੰ ਸ਼ੂਗਰ ਫਰੀ ਬਿਸਕੁਟ ਖਾਂਦੇ ਆ, ਉਹ ਦੇ ਤੇ ਸੀ, ਤੇ ਅਸੀਂ ਦੂਸਰੇ ਖਾ ਲਏ ਸੀ ਤੇ ਮਿੱਠੀ ਚਾਹ ਨਾਲ। ਤੇ ਬਸ ਫਿਰ ਅਸੀਂ ਚਾਹ ਪਾਣੀ ਪੀ ਕੇ ਤੇ ਇੱਥੇ ਮੈਂ ਲੱਗ ਗਈ ਸੀ ਆਪਦੇ ਬਿਸਤਰਾ ਚੱਕਣ। ਤੇ ਇੱਥੇ ਸੁਨੇਹਾ ਨਾ ਆਧਾਰ ਕਾਰਡ ਲੱਭੀ ਜਾਂਦੀ ਸੀ, ਉਹਨੂੰ ਆਧਾਰ ਕਾਰਡ ਨਹੀਂ ਮਿਲਦਾ ਸੀ ਤੇ ਭੁੱਲ ਗਈ ਸੀ ਰੱਖ ਕੇ। ਤੇ ਫਿਰ ਮੈਂ ਉਹਨੂੰ ਕਿਹਾ ਵੀ ਤੂੰ ਕਿੱਥੇ ਰੱਖਿਆ? ਕਹਿੰਦੀ ਮੈਂ ਪਰਸ 'ਚ ਰੱਖਿਆ ਸੀ। ਤੇ ਮੈਂ ਕਿਹਾ ਪਰਸ 'ਚ ਫਿਰ ਕਿੱਥੇ ਗਿਆ? ਕਹਿੰਦੀ ਪਤਾ ਨਹੀਂ। ਤੇ ਬਸ ਉਹੀ ਲੱਭ ਰਹੀ ਸੀ ਉਹ। ਤੇ ਮੈਂ ਉਹਨੂੰ ਬੋਲੀ ਜਾਂਦੀ ਸੀ, ਮੈਂ ਕਿਹਾ ਤੈਨੂੰ ਪਤਾ ਨਹੀਂ ਲੱਗਦਾ ਵੀ ਕਿੱਥੇ ਰੱਖੀਦਾ ਹੁੰਦਾ? ਕਹਿੰਦੀ ਮੈਂ ਰੱਖਿਆ ਸੀ ਉੱਥੇ, ਵੀ ਪਰਸ ਦੇ ਵਿੱਚ ਹੀ ਰੱਖਿਆ ਸੀ। ਕਹਿੰਦੀ ਪਤਾ ਨਹੀਂ ਕਿੱਥੇ ਆ, ਤੇ ਐਂ ਕਰੀ ਜਾਂਦੀ ਸੀ। ਤੇ ਬਸ ਫਿਰ ਇਸ ਕਰਕੇ ਅਸੀਂ ਹੈ ਨਾ ਵੀ ਮੈਂ ਬੋਲੀ ਜਾਂਦੀ ਸੀ ਉਹਨੂੰ, ਉਹ ਲੱਭੀ ਜਾਂਦੀ ਸੀ ਆਪਦਾ ਆਧਾਰ ਕਾਰਡ। ਤੇ ਕਿਉਂਕਿ ਇਹਨੂੰ ਉੱਦਣ ਰਾਸ਼ਨ ਮਿਲਿਆ ਸੀ ਤੇ ਇੱਕ ਇਹਦੀ ਔਨਲਾਈਨ ਫੋਟੋ ਹੋਈ ਸੀ ਤੇ ਸਕੂਲ ਦੇ ਵਿੱਚ, ਇਸ ਕਰਕੇ ਫਿਰ ਆਧਾਰ ਕਾਰਡ ਨਾਲ ਲੈ ਕੇ ਗਏ ਸੀ। ਇਸ ਕਰਕੇ ਨਾ ਇਹਨੇ ਪਤਾ ਨਹੀਂ ਕਿੱਥੇ ਰੱਖਤਾ ਸੀ। ਤੇ ਬਸ ਫਿਰ ਇਹ ਆਪਦਾ ਲੱਭੀ ਜਾਂਦੀ ਸੀ ਤੇ ਮੈਂ ਇੱਧਰ ਹੈ ਨਾ ਆਪਦਾ ਬਿਸਤਰਾ ਬੁਸਤਰੇ ਚੱਕ ਕੇ ਸਾਰੇ ਇਕੱਠੇ ਕਰਕੇ ਰੱਖੇ ਸੀ ਉੱਧਰ। ਤੇ ਰੀਸ਼ੂ ਤੁਸੀਂ ਦੇਖ ਹੀ ਰਹੇ ਹੋ ਪਿਆ ਸੁੱਤਾ, ਤੇ ਇੱਧਰ ਮੰਮੀ ਉੱਠ ਗਈ ਸੀ ਤੇ ਮੰਮੀ ਉਹਨੂੰ ਦੱਸੀ ਜਾਂਦੀ ਸੀ ਵੀ ਸੋਫੇ ਦੇ ਕਵਰ ਥੱਲੇ, ਗੱਦੀ ਥੱਲੇ ਦੇਖ ਲਾ, ਜੇਬਾਂ ਵਿੱਚ ਦੇਖ ਲਾ, ਜਾਂ ਕਣਸ 'ਤੇ ਦੇਖ ਲਾ, ਗੱਦੇ ਦੇ ਥੱਲੇ ਦੇਖ ਲਾ, ਸਾਰੇ ਕਿਤੇ। ਤੇ ਬਸ ਫਿਰ ਮੈਂ ਆਪਦਾ ਬਿਸਤਰਾ ਚੱਕ ਕੇ ਸਾਰੇ ਤੇ ਮੰਜਾ ਬਾਹਰ ਕੱਢਿਆ ਹੀ ਸੀ।
ਮੰਜਾ ਬਾਹਰ ਕੱਢ ਕੇ ਤੇ ਫਿਰ ਮੈਂ ਇੱਥੇ ਲੱਗ ਗਈ ਸੀ ਭਾਂਡੇ ਮਾਂਜਣ। ਤੇ ਸੁਨੇਹਾ ਨੂੰ ਮੈਂ ਕਿਹਾ ਸੀ ਭਾਂਡੇ ਵਗੈਰਾ ਲਿਆ ਦੇ ਅੰਦਰੋਂ ਜਿਹੜੇ ਵੀ ਚਾਹ ਵਗੈਰਾ ਵਾਲੇ ਹੈਗੇ ਆ, ਤੇ ਬਸ ਉਹ ਲਿਆ ਕੇ ਦੇ ਦਿੱਤੇ ਸੀ ਉਹਨੇ ਮੈਨੂੰ। ਤੇ ਮੈਂ ਇੱਥੇ ਬਸ ਹੈ ਨਾ ਸਾਰਾ ਚਾਹ ਪੱਤੀ ਵਾਲਾ ਪਾਣੀ ਇੱਕ ਸਾਈਡ 'ਤੇ ਕਰਕੇ ਤੇ ਇਹਨੂੰ ਡੋਲ੍ਹ ਆਉਂਗੀ ਉੱਧਰ ਦੂਜੀ ਸਾਈਡ ਜਾ ਕੇ। ਤੇ ਡੋਲ ਕੇ ਫਿਰ ਮੈਂ ਆ ਗਈ ਸੀ। ਤੇ ਫਿਰ ਮੈਂ ਇੱਥੇ ਲੱਗ ਜੂੰਗੀ ਭਾਂਡੇ ਧੋਣ। ਤੇ ਪਹਿਲਾਂ ਮੈਂ ਸਾਰੇ ਇੱਕ ਸਾਈਡ ਕਰ ਲੂੰਗੀ ਧੋ ਕੇ, ਤੇ ਧੋਣ ਤੋਂ ਬਾਅਦ ਫਿਰ ਮੈਂ ਵੀ ਹੈ ਨਾ ਸਾਬਣ ਨਾਲ ਵਾਸ਼ ਕਰ ਦੂੰਗੀ। ਤੇ ਮੈਂ ਫਟਾਫਟ ਲੱਗੀ ਪਈ ਸੀ ਕੰਮ ਕਰਨ ਆਪਦੇ। ਤੁਹਾਨੂੰ ਪਤਾ ਹੀ ਹੈ ਸੁਬਾਹ ਦੇ ਡੇਲੀ ਰੂਟੀਨ ਦੇ ਵਿੱਚ ਇਹੀ ਕੰਮ ਧੰਦੇ ਹੁੰਦੇ ਆ। ਲੇਡੀ ਔਰਤ ਜਿਹੜੀ ਲੇਡੀ ਹੁੰਦੀ ਆ ਹੈ ਨਾ, ਵੀ ਜਿਹੜੇ ਘਰ ਦੇ ਵਿੱਚ ਹੀ ਰਹਿੰਦੀ ਆ, ਵੀ ਹਾਊਸ ਵਾਈਫ ਹੁੰਦੀ ਆ। ਤੇ ਜਿਹੜੇ ਬਾਕੀ ਕੰਮ 'ਤੇ ਜਾਂਦੇ ਆ ਵੀ ਹੈ ਨਾ ਆਪਦਾ ਕੰਮ ਕਰਦੇ, ਜੋਬ ਕਰਦੇ, ਉਹਨਾਂ ਵਾਸਤੇ ਵੀ ਇਹੀ ਹੁੰਦਾ। ਉਹਨਾਂ ਨੂੰ ਐਂ ਹੁੰਦਾ ਵੀ ਥੋੜ੍ਹਾ ਜਿਹਾ ਹੈ ਨਾ ਟਾਈਮ ਤੋਂ ਪਹਿਲਾਂ ਉੱਠਣਾ ਪੈਂਦਾ ਅਤੇ ਵੀ ਕਾਫੀ ਟਾਈਮ ਪਹਿਲਾਂ ਵੀ ਆਪਦਾ ਸਾਰਾ ਕੰਮ ਕਾਰ ਨਿਬੇੜ ਕੇ ਜਾਂਦੇ, ਬੱਚਿਆਂ ਦੇ ਨਾਲ ਔਖਾ ਹੋ ਜਾਂਦਾ। ਜਿਨ੍ਹਾਂ ਦੇ ਕੋਈ ਸੱਸ ਸਹੁਰਾ ਹੈਗੇ ਆ ਜਾਂ ਕੋਈ ਨਣਦ ਹੈਗੀ ਆ, ਕੋਈ ਘਰੇ ਕਰਨ ਵਾਲਾ ਹੈਗਾ, ਅਤੇ ਉਹ ਫਿਰ ਮੇਨ ਮੇਨ ਕੰਮ ਕਰਕੇ ਚਲੇ ਜਾਂਦੇ, ਬਾਕੀ ਚਲੋ ਉਹ ਆਪਦਾ ਸੰਭਾਲ ਲੈਂਦੇ ਇਸ ਕਰਕੇ। ਅਤੇ ਜਿਹੜੇ ਆਪਾਂ ਹੁਣ ਹਾਊਸ ਵਾਈਫ ਹੈ, ਆਪਾਂ ਤਾਂ ਘਰੇ ਹੀ ਰਹਿਣਾ, ਆਪਾਂ ਤਾਂ ਫਿਰ ਹੈ ਨਾ ਆਪਦਾ ਵੀ ਉੱਠਦੇ ਤਾਂ ਆਪਾਂ ਵੀ ਸੁਨੇਹਾ ਹੀ ਆ ਵੀ ਆਪਦੇ ਬੱਚਿਆਂ ਨੂੰ ਉਠਾਉਣਾ, ਉਹਨਾਂ ਨੂੰ ਨਾਸ਼ਤਾ ਪਾਣੀ ਬਣਾ ਕੇ ਦੇਣਾ, ਉਹਨਾਂ ਨੂੰ ਸਟੱਡੀ ਵਗੈਰਾ ਕਰਾਉਣੀ। ਅਤੇ ਇਸ ਕਰਕੇ ਫਿਰ ਵੀ ਸਾਰਾ ਕੰਮ ਵੀ ਆਪਾਂ ਨੂੰ ਵੀ ਕਰਨਾ ਹੀ ਪੈਂਦਾ। ਅਤੇ ਫਿਰ ਆਪਾਂ ਐਂ ਹੁੰਦਾ ਵੀ ਚੱਲ ਹੈ ਨਾ ਆਪਦੇ ਬੱਚੇ ਦੇ ਖਾਤਰ ਉੱਠਣਾ ਹੀ ਪੈਂਦਾ, ਵੀ ਉੱਠ ਕੇ ਉਹਨਾਂ ਨੂੰ ਉਠਾਓ ਟਾਈਮ ਦੇ ਨਾਲ, ਉਹਨੂੰ ਵੀ ਜਦੋਂ ਐਗਜ਼ਾਮ ਚੱਲਦੇ ਉਹਨਾਂ ਦੀ ਤਿਆਰੀ ਵਗੈਰਾ ਕਰ ਲੈਣ, ਵੀ ਅੱਧਾ ਘੰਟਾ ਘੰਟਾ ਪੜ੍ਹ ਲੈਣ, ਕਿਉਂਕਿ ਸੁਬਾਹ ਮਾਇੰਡ ਫਰੈਸ਼ ਹੁੰਦਾ ਅਤੇ ਉਦੋਂ ਜਿਹੜਾ ਕੁਛ ਵੀ ਆਪਾਂ ਪੜ੍ਹਦੇ ਉਹ ਮਾਇੰਡ ਦੇ ਵਿੱਚ ਰਹਿੰਦਾ, ਵਧੀਆ ਹੁੰਦਾ ਸੁਬਾਹ ਦਾ ਹੈ ਨਾ, ਇਸ ਕਰਕੇ। ਅਤੇ ਬਾਕੀ ਹੈ ਨਾ ਜਿਹੜੇ ਲੇਡੀਜ਼ ਜੋਬ ਵਾਲੇ ਹੁੰਦੇ ਉਹਨਾਂ ਨੂੰ ਵੀ ਇਹੀ ਹੁੰਦਾ, ਅਤੇ ਵੀ ਕੋਈ ਇੰਨਾ ਹੈ ਨਹੀਂ ਗਾ ਅੰਤਰ ਦੋਨਾਂ ਦੇ ਵਿੱਚ। ਅਤੇ ਇੱਥੇ ਫਿਰ ਮੈਂ ਲੱਗ ਗਈ ਸੀ ਨਾਲੀ ਧੋਣ, ਅਤੇ ਨਾਲੀ ਮੈਂ ਧੋ ਦੂੰਗੀ ਇੱਥੇ। ਅਤੇ ਪਾਣੀ ਟੱਬ ਦੇ ਵਿੱਚ ਭਰਿਆ ਪਿਆ ਸੀ, ਅਤੇ ਇੱਥੇ ਮੈਂ ਫਟਾਫਟ ਨਾਲੀ ਧੋ ਲੂੰਗੀ, ਕਿਉਂਕਿ ਇੱਥੇ ਚਾਹ ਵਾਲਾ ਪਾਣੀ ਵਗੈਰਾ ਹੁੰਦਾ, ਭਾਂਡਿਆਂ ਦਾ ਪਾਣੀ ਹੁੰਦਾ, ਅਤੇ ਆਪਾਂ ਧੋ ਦਿੰਦੇ ਹਾਂ ਇੱਥੇ ਹੈ ਨਾ ਬੋਕਰ ਮਾਰ ਕੇ, ਅਤੇ ਇਹਦੇ ਨਾਲ ਸਮੈਲ ਵਗੈਰਾ ਨਹੀਂ ਆਉਂਦੀ। ਅਤੇ ਅਸੀਂ ਚੱਲੇ ਹਾਂ ਜੀ ਹੁਣ ਮੋਗੇ, ਅੱਗੇ ਆ ਕੇ ਤੁਹਾਨੂੰ ਦੱਸਾਂਗੇ ਵੀ ਅਸੀਂ ਕੀ ਕਰਨ ਚੱਲੇ ਹਾਂ, ਕਿਸ ਕਾਰਨ ਤੋਂ ਚੱਲੇ ਹਾਂ, ਠੀਕ ਹੈ ਜੀ। ਅਤੇ ਬਸ ਬੱਸ ਆਉਣ ਵਾਲੀ, 8 ਵੱਜ ਗਏ, 8:10 15 'ਤੇ ਆ ਜਾਂਦੀ ਹੈ, ਬਸ ਚੱਲੇ ਹਾਂ ਅਸੀਂ, ਠੀਕ ਹੈ ਜੀ। ਫਿਰ ਮਿਲਦੇ ਹਾਂ ਤੁਹਾਨੂੰ। ਰੋਟੀ ਮੈਂ ਖਾਧੀ ਨਹੀਂ ਅੱਜ, ਖਾਲੀ ਪੇਟ ਹੀ ਜਾਣਾ, ਅਤੇ ਚਾਹ ਪੀ ਲਈ ਬਸ ਇਕੱਲੀ।
ਸੁਨੇਹਾ ਵੀ ਤਿਆਰ ਹੋ ਗਈ ਤੇ ਹੁਣ ਅਸੀਂ ਚੱਲੇ ਹਾਂ। ਠੀਕ ਆ ਜੀ, ਫਿਰ ਮਿਲਦੇ ਹਾਂ। ਤੇ ਇੱਥੇ ਹੁਣ ਅਸੀਂ ਜਾ ਰਹੇ ਸੀ ਮੋਗੇ ਨੂੰ ਤੇ ਇੱਥੇ ਅਸੀਂ ਬੱਸ ਦੀ ਵੇਟ ਕਰ ਰਹੇ ਸੀ ਤੇ ਮੋੜ ਤੇ ਖੜੇ ਸੀ ਤੇ ਇੱਧਰ ਜਾਗਰਣ ਦਾ ਲੱਗਿਆ ਹੋਇਆ ਪੋਸਟਰ ਤੇ ਤੁਹਾਨੂੰ ਦਿਖਾਇਆ ਹੈ ਨਾ ਇੱਧਰ। ਤੇ ਬਸ ਫਿਰ ਬੱਸ ਆ ਗਈ ਸੀ ਤੇ ਅਸੀਂ ਬੈਠ ਗਏ ਸੀ ਬੱਸ ਦੇ ਵਿੱਚ ਤੇ ਇਹ ਜਾਣੀ ਹੈ ਬੱਸ ਮੋਗਾ ਸਿੱਧਾ। ਤੇ ਵੈਸੇ ਜਗਰਾਉਂ ਨੂੰ ਵੀ ਜਾਂਦੀ ਹੈ, ਨਾਨਕਸਰ ਨੂੰ ਵੀ ਜਾਂਦੀ ਹੈ। ਨਾਨਕਸਰ ਤੋਂ ਵੀ ਆਪਾਂ ਰੋਡਵੇਜ ਮੋਗਾ ਲੈ ਸਕਦੇ ਹਾਂ, ਪਰ ਅਸੀਂ ਸਿੱਧੀ ਚਲੇ ਗਏ ਸੀ। ਤੇ ਬਸ ਫਿਰ ਅਸੀਂ ਇੱਥੇ ਬੱਸ ਦੇ ਵਿੱਚ ਹੈ ਨਾ, ਇਹ ਢੁੱਡੀਕੇ ਵਾਲਾ ਅੱਡਾ ਆ ਗਿਆ ਸੀ ਤੇ ਇੱਥੇ ਬੱਸ 2 ਕੁ ਮਿੰਟ ਰੁਕਦੀ, ਸਵਾਰੀ ਚੜ੍ਹਦੀ ਉਤਰਦੀ ਹੈ। ਤੇ ਬਸ ਫਿਰ ਅਸੀਂ ਆ ਗਏ ਸੀ ਮੋਗੇ। ਤੇ ਤੁਸੀਂ ਦੇਖ ਹੀ ਰਹੇ ਹੋ ਮੋਗੇ ਦਾ ਹੈ ਨਾ ਨਜ਼ਾਰਾ ਕਿਹੋ ਜਿਹਾ ਤੇ ਸ਼ੋਪ ਵਗੈਰਾ ਖੁੱਲ੍ਹੀਆਂ, ਕੁਛ ਕੁ ਬੰਦ ਆ, ਕੁਛ ਕੁ ਖੁੱਲ੍ਹੀਆਂ ਹੋਈਆਂ। ਤੇ ਬੱਚੇ ਜਾ ਰਹੇ ਆ ਕਾਲਜ ਵਾਲੇ, ਕੋਈ ਆਈਲੈਟਸ ਵਾਲੇ, ਕੋਈ ਕਾਸ ਵਾਲੇ, ਸਾਰੇ ਹੈ ਨਾ। ਤੇ ਆਹ ਗੁਰੂ ਨਾਨਕ ਕਾਲਜ ਆ ਗਿਆ ਇੱਥੇ, ਜਿੱਥੇ ਆਹ ਲੜਕੀਆਂ ਜਾ ਰਹੀਆਂ ਹੈ ਨਾ, ਇਹ ਗੁਰੂ ਨਾਨਕ ਕਾਲਜ 'ਚ ਪੜ੍ਹਦੀਆਂ। ਤੇ ਅਸੀਂ ਇੱਥੇ ਆ ਗਏ ਸੀ ਲੈਬ ਦੇ ਵਿੱਚ ਤੇ ਲੈਬ ਦੇ ਵਿੱਚ ਅਸੀਂ ਆ ਗਏ ਸੀ ਤੇ ਆਪਦੀ ਸਕੈਨ ਵਗੈਰਾ ਕਰਾ ਲਈ ਸੀ। ਤੇ ਆਹ ਦੇਖੋ ਮਿੱਤਲ ਲੈਬ ਹੈ ਜੀ ਇੱਥੇ ਹੈ ਨਾ। ਤੇ ਉਹਦਾ ਕਰਾ ਕੇ ਅਸੀਂ ਬਾਹਰ ਆ ਗਏ ਸੀ ਕਿਉਂਕਿ ਅੰਦਰ ਦਾ ਤੁਹਾਨੂੰ ਪਤਾ ਹੀ ਹੈ, ਵੀਡੀਓ ਵਗੈਰਾ ਬਣਾਉਣ ਨਹੀਂ ਦਿੰਦੇ। ਤੇ ਜੀ ਅਸੀਂ ਆ ਗਏ ਹੁਣ, ਮੋਗੇ ਗਏ ਸੀ, ਮੋਗੇ ਸਕੈਨ ਕਰਾਉਣ ਗਏ ਸੀ ਤੇ ਸਕੈਨ ਸਾਡੀ ਹੋ ਗਈ ਤੇ ਮੈਂ ਤੇ ਸੁਨੇਹਾ ਗਈਆਂ ਸੀ। ਤੇ ਫਿਰ ਅਸੀਂ ਨਾ ਉੱਥੋਂ ਜਿਹੜੀ ਬੱਸ ਆਉਣੀ ਸੀ ਪਿੰਡ ਵਾਲੀ, ਉਹ ਤਾਂ 12 ਵਜੇ ਤੁਰਨੀ ਸੀ ਤੇ 10 ਵਾਲੀ ਤਾਂ ਫਿਰ ਸਾਨੂੰ ਟਾਈਮ ਲੱਗ ਗਿਆ ਸੀ, 11 ਵਜੇ ਤੱਕ ਅਸੀਂ ਵਿਹਲੇ ਹੋਏ ਸਕੈਨ ਕਰਾ ਕੇ, ਤਾਂ ਕਰਕੇ ਫਿਰ ਟਾਈਮ ਲੱਗ ਗਿਆ ਸੀ। ਇਸ ਕਰਕੇ ਫਿਰ ਅਸੀਂ ਨਾ ਜਗਰਾਉਂ ਨੂੰ ਜਿਹੜੀ ਲੁਧਿਆਣੇ ਵਾਲੀ ਬੱਸ ਜਾਂਦੀ ਅਸੀਂ ਉਸ 'ਤੇ ਚਲੇ ਗਏ ਸੀ। ਨਾਨਕਸਰ ਉਤਰ ਗਏ ਸੀ, ਨਾਨਕਸਰ ਸਾਨੂੰ ਬੱਸ ਮਿਲ ਗਈ ਸੀ ਪਿੰਡ ਵਾਲੀ ਤੇ 11:28 'ਤੇ ਅਸੀਂ ਨਾਨਕਸਰ ਪਹੁੰਚ ਗਏ ਸੀ। ਤੇ ਬਸ ਫਿਰ ਅਸੀਂ 11:50 'ਤੇ ਸਾਨੂੰ ਬੱਸ ਮਿਲ ਗਈ ਸੀ, 12:05 'ਤੇ ਅਸੀਂ ਘਰੇ ਆ ਗਏ ਸੀ। ਤੇ ਬਸ ਸਕੈਨ ਅਸੀਂ ਕਰਾ ਲਈ। ਸਕੈਨ ਦੇ ਵਿੱਚ ਜੋ ਕੁਛ ਵੀ ਆਇਆ ਤੁਹਾਡੇ ਨਾਲ ਅੱਗੇ ਆ ਕੇ ਸ਼ੇਅਰ ਕਰਾਂਗੇ, ਤੁਹਾਨੂੰ ਦੱਸਾਂਗੇ ਵੀ ਕੀ ਆਪਣੇ ਵਧੀ ਹੈ ਚੀਜ਼, ਕੀ ਘਟੀ ਹੈ, ਕੀ ਨਹੀਂ, ਕੀ ਦੱਸਿਆ ਡਾਕਟਰ ਨੇ, ਸਾਰਾ ਕੁਛ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਪਰ ਹਜੇ ਨਹੀਂ ਦੱਸਦੇ ਹੈਗੇ, ਅੱਗੇ ਤੁਸੀਂ ਵੀਡੀਓ ਨਾਲ ਇੱਦਾਂ ਹੀ ਬਣੇ ਰਹੋ ਤੇ ਤੁਹਾਨੂੰ ਹੈ ਨਾ ਕੋਈ ਅੱਗੇ ਜਾ ਕੇ 2-4 ਦਿਨਾਂ ਤੱਕ ਤੁਹਾਨੂੰ ਦੱਸਾਂਗੇ ਬਲੋਗ ਦੇ ਵਿੱਚ ਵੀ ਕੀ ਹੈ ਨਾ ਪਤਾ ਲੱਗਦਾ ਤੁਹਾਨੂੰ ਕਿਵੇਂ ਹੈ ਨਾ। ਵੀ ਹਜੇ ਆਪਣੇ ਜਿਹੜਾ ਮੈਂ ਕਨਫਰਮ ਕੀਤਾ ਵੀ ਉਹਦੇ ਨਾਲ ਤਾਂ ਮੈਨੂੰ ਲੱਗਦਾ ਹੈ ਨਾ ਥੋੜ੍ਹਾ ਮੋਟਾ ਚੇਂਜ, ਤੇ ਬਾਕੀ ਡਾਕਟਰ ਨੂੰ ਦਿਖਾ ਕੇ ਪਤਾ ਲੱਗੂਗਾ ਹੈ ਨਾ ਵੀ ਉਹ ਕੀ ਦੱਸਦੇ ਆ, ਕਿਉਂਕਿ ਆਪਾਂ ਕਿਹੜਾ ਡਾਕਟਰ, ਆਪਾਂ ਨੂੰ ਹੁਣ ਸਕੈਨਾਂ ਬਾਰੇ ਕੀ ਪਤਾ, ਕੀ ਨੌਲੇਜ ਹੁੰਦੀ ਹੈ ਨਾ, ਤੇ ਵੀ ਉਹਨਾਂ ਨੂੰ ਜ਼ਿਆਦਾ ਪਤਾ ਹੁੰਦਾ। ਤੇ ਬਸ ਫਿਰ ਮੈਂ 800 ਰੁਪਈਆ ਲੈ ਲਿਆ ਸਕੈਨ ਦਾ। ਤੇ ਸਕੈਨ ਹੈ ਨਾ ਵੀ ਯਾਨੀ ਕਿ ਵਧੀਆ ਕਰਦੇ ਆ, 500% ਪੂਰੇ ਹੈ ਨਾ ਵੀ ਵਧੀਆ ਦੱਸਦੇ ਆ ਰਿਜ਼ਲਟ। ਇਸ ਕਰਕੇ ਅਸੀਂ ਗਏ ਸੀ। ਚੱਲ ਪੈਸੇ ਤਾਂ ਲੱਗ ਜਾਂਦੇ ਆ ਤੇ ਪਰ ਆਪਣੇ ਮਨ ਨੂੰ ਤਸੱਲੀ ਹੋ ਜਾਂਦੀ ਹੈ ਹਨਾ ਵੀ ਸਹੀ ਦੱਸਿਆ ਆਪਾਂ ਨੂੰ, ਕਿਉਂਕਿ ਆਪਾਂ ਐਰੇ ਗੈਰੇ ਡਾਕਟਰਾਂ ਕੋਲੇ ਜਾਂਦੇ ਹਾਂ ਵੀ ਉਹ ਆਪਾਂ ਤੋਂ ਚੱਲ 400 ਲੈ ਲੈਣਗੇ, 600 ਲੈ ਲੈਣਗੇ, ਪਰ ਉਹਨਾਂ 'ਤੇ ਆਪਾਂ ਨੂੰ ਤਸੱਲੀ ਜਿਹੀ ਨਹੀਂ ਹੁੰਦੀ। ਤੇ ਪਰ ਇਹ ਜਿਹੜੇ ਮੋਗੇ ਡਾਕਟਰ ਆ ਵੀ ਇਹ ਵਧੀਆ ਹਨਾ ਦੱਸਦੇ ਆ, ਤੇ ਵੀ ਜਾਣੀ ਕਿ ਐਂ ਕਿਸੇ ਨੂੰ ਵਹਿਮ ਦੇ ਵਿੱਚ ਨਹੀਂ ਪਾਉਂਦੇ ਹਨਾ, ਵੀ ਕਲੀਅਰ ਕਰ ਦਿੰਦੇ ਜਿਹੜੀ ਵੀ ਗੱਲ ਹੁੰਦੀ ਹੈ ਇਸ ਕਰਕੇ। ਤੇ ਬਸ ਫਿਰ ਹੁਣ ਮੰਮੀ ਰੋਟੀ ਲਾਈ ਜਾਂਦੇ ਆ ਤੇ ਬਸ ਰੋਟੀ ਖਾਵਾਂਗੇ ਹੁਣ, ਤੇ ਪਾਣੀ ਪੂਣੀ ਪੀ ਲਿਆ। ਮੇਰਾ ਸਵੇਰ ਦਾ ਪੇਟ ਖਾਲੀ ਹੈ, ਮੈਂ ਰੋਟੀ ਖਾ ਕੇ ਨਹੀਂ ਗਈ, ਖਾਲੀ ਪੇਟ ਹੀ ਗਈ ਸੀ, ਬਸ ਚਾਹ ਹੀ ਪੀਤੀ ਸੀ। ਮੈਂ ਕਿਹਾ ਵੀ ਕਈ ਵਾਰ ਖਾਲੀ ਪੇਟ ਕਹਿ ਦਿੰਦੇ, ਫਿਰ ਰੋਟੀ ਖਾਧੀ ਹੋਵੇ ਹਨਾ ਫਿਰ ਪਤਾ ਨਹੀਂ ਹੁੰਦਾ, ਖਾਲੀ ਪੇਟ ਹੀ ਕਰਾ ਜਾਂਦੇ ਇਸ ਕਰਕੇ। ਤੇ ਠੀਕ ਹੈ ਜੀ, ਬਸ ਫਿਰ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ, ਵੀਡੀਓ ਨਾਲ ਇੱਦਾਂ ਹੀ ਬਣੇ ਰਹੋ। ਤੇ ਜੀ ਇੱਥੇ ਕਰਦੇ ਹਾਂ ਆਪਾਂ ਵੀਡੀਓ the and. ਤੇ ਅੱਜ ਦਾ ਬਲੌਗ ਤੁਹਾਨੂੰ ਕਿਹੋ ਜਿਹਾ ਲੱਗਿਆ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜਿਹੜੇ ਸਾਡੇ ਚੈਨਲ ਦੇ ਵੀਰ ਭੈਣ ਨਵੇਂ ਆਏ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰਿਓ ਤੇ ਸੋਹਣੇ ਸੋਹਣੇ ਕਰਿਓ ਕਮੈਂਟ। ਮਿਲਾਂਗੇ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ। ਧੰਨਵਾਦ।